ਦੋ ਹਜ਼ਾਰ ਚੌਵੀ ਵਰੇ ਦਾ ਅਖੀਰਲਾ ਮਹੀਨਾ ਤੇ ਅਖੀਰਲੇ ਮਹੀਨੇ ਦੀ ਅੱਜ ਅਖੀਰਲੀ ਇਕੱਤੀ ਦਸੰਬਰ ਤਾਰੀਖ ਬਹੁਤ ਯਾਦਗਾਰੀ ਪੰਜਾਬੀਆਂ ਲਈ, ਖਾਸ ਕਰਕੇ ਲੁਧਿਆਣਾ ਵਾਸੀਆਂ ਲਈ, ਕਿਉਂਕਿ ਲੁਧਿਆਣੇ ਦੇ ਵਿੱਚ ਦਿਲ ਲੂਮੀਨਾਤੀ ਟੂਰ ਜਿਹੜਾ ਹੈਗਾ, ਇਹਦਾ ਅੱਜ ਗ੍ਰੈਂਡ ਫਿਨਾਲੇ ਆ। Diljit ਦਾ Show ਦਿਲ ਲੂਮੀਨਾਟੀ ਜਿਹੜਾ ਦੁਨੀਆ ਦੇਸ਼ਾਂ ਵਿਦੇਸ਼ਾਂ ਤੋਂ ਹੁੰਦਾ ਹੋਇਆ ਅੱਜ ਲੁਧਿਆਣੇ ਦੇ ਵਿੱਚ ਇਹਦੀ ਸਮਾਪਤੀ ਹੋ ਰਹੀ ਆ ਤੇ ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਵੱਡਾ ਕਰੇਜ਼ ਆ। ਪਰ ਇਹਦੇ ਨਾਲ ਨਾਲ ਇੱਕ ਹੋਰ ਵੱਖਰਾ ਤੁਹਾਨੂੰ ਇੱਥੇ ਦ੍ਰਿਸ਼, ਇੱਕ ਵੱਖਰੀ ਇੱਕ ਚੀਜ਼ ਦੇਖਣੀ ਅਮ, ਨੂੰ ਮਿਲੇਗੀ, ਉਹ ਇਹ ਕਿ ਇਸ ਟੂਰ ਦੇ ਵਿੱਚ, ਇਸ ਅੱਜ ਦੇ ਇਸ Show ਦੇ ਵਿੱਚ ਇੱਥੇ ਇੱਕ ਪੱਗਾਂ ਦਾ ਕੈਂਪ ਸ਼ੁਰੂ ਕੀਤਾ ਗਿਆ। ਤੁਰਲੇ ਵਾਲੀਆਂ ਪੱਗਾਂ Diljit Dosanjh ਤੇ ਆਪਾਂ ਬੰਨੀਆਂ ਵੇਖਦੇ ਹਾਂ ਸਟੇਜ ਤੋਂ, ਬੜੀ ਅ, ਲੋਕਪ੍ਰਿਯ ਹੋਈ ਆ, ਬੜਾ ਲੋਕਾਂ ਦੇ ਵਿੱਚ ਕਰੇਜ਼ ਆ। ਬਹੁਤ ਸਾਰੇ ਛੋਟੇ ਬੱਚਿਆਂ ਨੂੰ, ਬੜੀਆਂ ਕੁੜੀਆਂ ਨੂੰ, ਬੜੇ ਫੈਨਸ ਜਿਹੜੇ ਪੰਜਾਬੀ ਨੇ ਜਾਂ ਨਾਨ ਪੰਜਾਬੀ ਨੇ, ਸਾਰੇ ਉਹਨਾਂ ਦੇ Show ਦੇ ਵਿੱਚ ਬੰਨ੍ਹ ਕੇ ਆਉਂਦੇ ਆ ਤੇ ਉਹਨਾਂ ਦਾ ਅੱਜ ਕੈਂਪ ਇੱਥੇ ਲੱਗਣਾ ਤੇ ਜਿਹੜੇ ਵੀਰ ਪੱਗਾਂ ਬੰਨਣਗੇ, ਇੱਥੇ ਕੈਂਪ ਲਾਉਣਗੇ, ਸਾਰੀ ਸਿਖਲਾਈ ਦੇਣਗੇ ਜਾਂ ਕਹਿ ਦਈਏ ਵੀ ਸ- ਦਸਤਾਰਾਂ ਸਜਾਉਣਗੇ, ਇਹ ਟੀਮ ਆ ਵੀਰਾਂ ਦੀ। ਇਹਨਾਂ ਦੇ ਆਪਦੇ ਵੀ ਬੜੀਆਂ ਅ, ਸੋਹਣੀਆਂ ਸੋਹਣੀਆਂ ਪੱਗਾਂ ਬੰਨੀਆਂ ਇੱਕੋ ਹੀ ਕਾਲੇ ਰੰਗ ਦੀਆਂ ਤੇ ਬੜਾ ਮਨ ਖੁਸ਼ ਹੁੰਦਾ ਪੰਜਾਬੀਆਂ ਦੇ ਜਦੋਂ ਇੰਨੀਆਂ ਸੋਹਣੀਆਂ ਦਸਤਾਰਾਂ ਆਪਾਂ ਗੱਭਰੂਆਂ ਦੇ ਦੇਖਦੇ ਹਾਂ। ਕੱਲੇ ਕੱਲੇ ਵੀਰ ਨਾਲ ਆਪਾਂ ਗੱਲ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅ, ਸ਼ੁਭ ਨਾਮ ਤੁਹਾਡਾ ਤੇ ਕਿਹੜੀ ਜਗ੍ਹਾ ਤੋਂ?
ਅ, ਪਵਿੱਤਰ ਸਿੰਘ ਸਿੱਧੂ ਜੀ, ਇੱਥੋਂ ਲੁਧਿਆਣੇ ਤੋਂ ਹੀ ਹੈ ਜੀ।
ਜੀ ਪਵਿੱਤਰ ਵੀਰ ਜੀ, ਅ, ਇਸ ਵਾਰ ਜਿਹੜਾ ਦਿਲ ਲੂਮੀਨਾਤੀ ਟੂਰ ਦੇ ਵਿੱਚ ਇਹ ਦੇਖਣ ਨੂੰ ਮਿਲੇਗਾ ਕਿ ਪੱਗਾਂ ਦਾ ਕੈਂਪ ਤੇ ਉਹ ਵੀ ਤੁਰਲੇ ਵਾਲੀਆਂ ਪੱਗਾਂ Diljit ਦੀਆਂ ਬੜੀਆਂ ਫੇਮਸ ਹੋਈਆਂ ਨੇ, ਬੱਚੇ ਵੀ ਬੜੇ ਚਾਅ ਨਾਲ ਬੰਨ੍ਹਦੇ ਆ, ਕਈ ਆਪਾਂ ਕੁੜੀਆਂ ਵੀ ਵੇਖਦੇ ਆ ਫੈਨਸ ਬੰਨ੍ਹਦੀਆਂ ਨੇ, ਤੇ ਕਿਵੇਂ ਮਹਿਸੂਸ ਹੋ ਰਿਹਾ ਵੀ Diljit ਦੇ ਇਸ ਟੂਰ ਦੇ ਵਿੱਚ ਤੁਸੀਂ ਅੱਜ ਇਹ ਭੂਮਿਕਾ ਨਿਭਾਓਗੇ?
ਦੇਖੋ ਜੀ, ਸਾਨੂੰ ਅ, ਇਸ ਟੀਮ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ। ਅੱਜ ਅਸੀਂ ਅ, ਉਹਨਾਂ ਦੀ ਟੀਮ ਦੇ ਨਾਲ ਦਸਤਾਰ ਕੈਂਪ ਦੇ ਵਿੱਚ ਪਹੁੰਚੇ ਆ ਤੇ ਸਾਡੇ ਲਈ ਇਹ ਮਾਣ ਵਾਲੀ ਗੱਲ ਹੈ ਕਿ ਅ, ਉਹਨਾਂ ਨੇ ਇੱਕ ਦਸਤਾਰ ਨੂੰ ਪ੍ਰਮੋਟ ਕਰਨ ਦਾ ਉਪਰਾਲਾ ਕੀਤਾ, ਜਿਹੜਾ ਆਪਣੇ ਲਾਈਵ Show ਦੇ ਵਿੱਚ ਦਸਤਾਰ ਦਾ ਕੈਂਪ ਲਗਵਾਇਆ। ਤੇ ਇੱਥੇ ਕੋਈ ਵੀ ਅ, ਅ, ਉਹਨਾਂ ਦਾ ਫੈਨ ਆ, ਕਿਸੇ ਵੀ ਧਰਮ ਨਾਲ ਰਿਲੇਟਡ ਆ ਜੀ, ਤੇ ਉਹ ਹਿੰਦੂ ਹੈ ਜਾਂ ਉਹ ਕਟਿੰਗ ਦੇ ਵਿੱਚ ਹੈ, ਤਾਂ ਉਹ ਇੱਥੇ ਆ ਕੇ ਦਸਤਾਰ ਸਜਾ ਸਕਦਾ ਹੈ ਜੀ। ਤੇ ਉਹ ਕੋਸ਼ਿਸ਼ ਉਹਨਾਂ ਦੀ, ਉਹਨਾਂ ਦੇ ਫੈਨਸ ਦੀ ਇਹੀ ਹੋਏਗੀ ਕਿ ਉਹਨਾਂ ਵਰਗੀ ਲੁੱਕ ਹੀ ਅਸੀਂ ਬਣਾਈਏ ਤੇ ਜਿੱਦਾਂ ਦੀ ਉਹ ਸਾਨੂੰ ਅ, ਕਹਿਣਗੇ ਤਾਂ ਅਸੀਂ ਦਸਤਾਰ ਅਲੱਗ ਵੀ ਸਜਾ ਸਕਦੇ ਹਾਂ। ਵੈਸੇ I think ਕਿ ਉਹਨਾਂ ਦੇ ਜੋ ਫੈਨਸ ਉਹ ਉਹਨਾਂ ਦੀ ਤੁਰਲੇ ਵਾਲੀ ਪੱਗ ਨੂੰ ਹੀ ਜ਼ਿਆਦਾ ਪ੍ਰੈਫਰ ਕਰਦੇ ਆ ਤੇ ਉਹੀ ਬਣਾਉਣ ਦੀ ਕੋਸ਼ਿਸ਼ ਕਰਨਗੇ ਜੀ ਸਾਡੇ ਤੋਂ।
ਅ, ਤੁਹਾਡਾ ਸੰਪਰਕ ਕਿਵੇਂ ਹੁੰਦਾਗਾ? ਸਾਰੀ ਟੀਮ ਹੈ, ਬਾਕੀ ਵੀਰਾਂ ਦਾ ਵੀ ਸਾਡੇ ਨਾਲ ਥੋੜਾ ਤਾਰਫ ਕਰਵਾਓ ਵੀ ਕੌਣ ਕੌਣ ਨੇ ਤੁਹਾਡੀ ਟੀਮ ਦੇ ਵਿੱਚ।
ਅ, ਦੇਖੋ ਜੀ, ਆਲ ਓਵਰ ਪੰਜਾਬ ਦੇ ਵਿੱਚੋਂ ਸਾਡੇ ਕੋਲੇ ਫਰੈਂਡ ਸਰਕਲ ਦੇ ਵਿੱਚੋਂ ਸਾਡੇ ਅ, ਇਹ ਫਰੈਂਡਸ ਆਏ ਹੋਏ ਨੇ ਤੇ ਅ, ਗੁਰ ਗੁਰਪ੍ਰਤਾਪ ਕੰਗ ਜੀ ਦੇ ਨਾਲ ਇਹਨਾਂ ਦੇ ਵਿੱਚੋਂ ਇਨ ਟੱਚ ਹੈਗੇ ਆ ਅਸੀਂ ਤੇ ਉਹਨਾਂ ਦੇ ਇੱਕ ਸੱਦੇ ਦੇ ਉੱਤੇ ਹੀ ਅਸੀਂ ਇੱਕ ਦੂਸਰੇ ਦੇ ਨਾਲ ਕੰਟੈਕਟ ਕਰਕੇ ਪਹੁੰਚੇ ਉਹਨਾਂ ਦੇ ਕਹਿਣ ਦੇ ਉੱਤੇ ਜੀ।
ਮੇਰੇ ਖਿਆਲ 'ਚ ਇਹ ਇਸੇ ਇਸੇ ਇੱਥੋਂ ਹੀ ਸ਼ੁਰੂ ਹੋ ਰਿਹਾ ਹੈਗਾ ਇਹ ਇਹ ਵਾਲਾ ਚੰਡੀਗੜ੍ਹ ਤਾਂ ਨਹੀਂ ਸੀਗਾ ਜਾਂ ਕਿਸੇ ਹੋਰ Show ਦੇ ਵਿੱਚ ਤਾਂ ਨਹੀਂ?
ਸਿਰਫ ਇੱਥੇ ਹੀ ਲੁਧਿਆਣੇ ਨੂੰ ਹੀ ਉਹਨਾਂ ਨੇ ਲਾਸਟ ਜਿਹੜੇ ਗ੍ਰੈਂਡ ਫਿਨਾਲੇ ਸੀਗੇ, ਇਹਦੇ ਵਿੱਚ ਉਹਨਾਂ ਨੇ ਇਹ ਇੱਕ ਸਰਪ੍ਰਾਈਜ਼ ਕਹਿ ਲਓ ਕਿ ਆਡੀਅੰਸ ਦੇ ਲਈ ਵੀ ਆ ਤੇ ਸਾਡੇ ਲਈ ਵੀ ਆ, ਇੱਕ ਅਲੱਗ ਜੀ ਚੀਜ਼ ਉਹਨਾਂ ਨੇ ਇੱਥੇ ਲਾਸਟ ਡੇਜ਼ ਦੇ ਵਿੱਚ ਉਹਨਾਂ ਨੇ ਕੀਤੀ ਆ। ਤੇ ਪਹਿਲਾਂ ਮੈਨੂੰ ਨਹੀਂ ਲੱਗਦਾ ਕਿ ਚੰਡੀਗੜ੍ਹ ਇਸ ਇਸ ਤਰੀਕੇ ਦਾ ਉਹਨਾਂ ਨੇ ਕਿਤੇ ਕੀਤਾ ਸ਼ਾਇਦ।
ਜੀ।
ਬਾਕੀ ਇਸ ਗੱਲ ਦੇ ਵਿੱਚ ਤਾਂ ਪੰਜਾਬੀਆਂ ਦੀ ਪਹਿਚਾਣ ਹੈ ਵੀ ਦਸਤਾਰ ਤਾਂ ਸਾਡੇ ਸਿਰ ਦਾ ਤਾਜ ਆ। ਇਕੱਲੇ ਪੰਜਾਬੀ ਨਹੀਂ, ਨਾਨ ਪੰਜਾਬੀ ਵੀ ਬਹੁਤ ਚਾਹੁੰਦੇ ਆ ਦਸਤਾਰ ਨੂੰ।
ਚਾਹੁੰਦੇ ਆ ਜੀ,
ਤੇ ਜਦੋਂ Diljit ਦੇ Show ਦੀ ਗੱਲ ਚੱਲਦੀ ਹੈ ਤਾਂ Diljit ਦਾ ਤਾਂ ਆਪਣੇ ਆਪ ਦੇ ਵਿੱਚ ਇੱਕ ਸਵੈਗ ਆ ਵੀ ਹਰ Show ਦੇ ਵਿੱਚ ਕੁਝ ਨਾ ਕੁਝ ਵੱਖਰਾ ਹੁੰਦਾ ਉਹਨਾਂ ਦਾ,
ਡਿਫਰੈਂਟ ਡਿਫਰੈਂਟ ਹੁੰਦਾ ਜੀ ਉਹਨਾਂ ਦੇ। ਕੋਈ ਨਾ ਕੋਈ ਉਹਨਾਂ ਦੇ ਦਿਮਾ- ਦਿਮਾਗ ਦੇ ਵਿੱਚ ਕੋਈ ਥਿੰਕਿੰਗ ਇੱਦਾਂ ਦੀ ਹੁੰਦੀ ਹੈ ਜਿਹੜੀ ਉਹ ਅਲੱਗ ਇੱਕ ਟ੍ਰੈਂਡ ਦੇ ਅਕੋਰਡਿੰਗ ਕਰਨਾ ਚਾਹੁੰਦੇ ਆ ਜੀ।
ਹੂੰ ਜਿੱਦਾਂ ਪਿਛਲੇ Show ਦੇ ਵਿੱਚ ਆਪਾਂ ਦੇਖਿਆ ਕਈ ਵਾਰ ਚਾਦਰੇ ਨਾਲ ਜਾਰਡਨ ਦੇ ਸ਼ੂਜ਼ ਪਾਏ ਹੁੰਦੇ ਆ, ਜਾਂ ਜਿੱਦਾਂ ਗਿਫਟ ਕਰਦੇ ਨੇ, ਇੱਕ ਬੱਚੇ ਨੂੰ ਜੈਕਟ ਗਿਫਟ ਕਰਤੀ ਸੀ, ਹੈਨਾ?
ਹਾਂਜੀ ਹਾਂਜੀ।
ਤਾਂ ਅੱਜ ਦੇ ਤੁਹਾਨੂੰ ਕੀ ਲੱਗਦਾ ਕੀ ਵੱਖਰਾ ਰਹੇਗਾ?
ਦੇਖੋ ਜੀ, ਹੁਣ ਫਿਲਹਾਲ ਤਾਂ ਆਡੀਅੰਸ ਦੇ ਲਈ ਸਰਪ੍ਰਾਈਜ਼ ਇਹੀ ਸੀਗਾ ਕਿ ਇੱਕ ਦਸਤਾਰ ਉਹਨਾਂ ਨੇ ਅਲੱਗ ਕੈਂਪ ਲਗਵਾਇਆ ਹੋਇਆ। ਬਾਕੀ ਸਰਪ੍ਰਾਈਜ਼ਸ ਅੰਦਰ ਜਾ ਕੇ ਕੁਝ ਹੋਰ ਵੀ ਹੋ ਸਕਦੇ ਆ ਜੀ, ਉਹ ਹਜੇ ਸਾਡੇ ਲਈ ਵੀ ਸਰਪ੍ਰਾਈਜ਼ ਹੀ ਨੇ।
ਅੱਛਾ, ਇਹ ਅੰਦਰ ਹੀ ਲੱਗਣਾ ਇਸ ਦੇ ਸਟੇਜ ਦੇ ਲਾਗੇ ਤਾਗੇ?
ਹਾਂਜੀ, ਇਸ ਦੇ ਇਸ ਦੇ ਅੰਦਰ ਹੀ, ਸਟੇਜ ਦੇ ਨਾਲ ਹੀ ਜੀ। ਜਿੱਦਾਂ ਵੀ ਉਹਨਾਂ ਦੀ ਸਿਲਵਰ ਵਾਲੀ ਔਰ ਗੋਲਡ ਵਾਲੀ ਉਹਨਾਂ ਦੇ ਆਪਦੇ ਉਹਨਾਂ ਦੇ ਟਿਕਟਸ ਵਗੈਰਾ ਹੈਗੀਆਂ ਨੇ, ਉਹਦੇ ਅਕੋਰਡਿੰਗ ਜੋ ਵੀ ਫੈਨਸ ਸਾਡੇ ਕੋਲ ਆਉਣਾ ਚਾਹੁੰਦਾ ਹੋਏਗਾ, ਉਹਨਾਂ ਦੀ ਅਸੀਂ ਸਜਾਵਾਂਗੇ ਜੀ।
ਇਹਦੇ ਅਗਰ ਕਿਸੇ ਨੇ ਬੱਚੇ ਨੇ ਜਾਂ ਕਿਸੇ ਨੇ ਵੀ ਦਸਤਾਰ ਸਜਾਉਣੀ ਆ, ਉਹਦਾ ਐਂਟਰੀ ਦਾ ਕੀ ਸਾਰਾ ਪ੍ਰੋਸੀਜਰ ਰੱਖਿਆ ਹੈਗਾ?
ਹਰ ਏਜ
ਅ, ਹਰੇਕ ਏਜ ਦਾ ਕੋਈ ਵੀ, ਚਾਹੇ ਬੱਚਾ, ਚਾਹੇ ਮਿਡਲ ਏਜ ਦੇ ਨੇ, ਚਾਹੇ ਨੌਜਵਾਨ ਨੇ, ਚਾਹੇ ਕੋਈ ਵੀ ਹੈ।
ਲੇਡੀਜ਼
ਲੇਡੀਜ਼ ਲਈ ਵੀ ਅ, ਗੁਰਪ੍ਰਤਾਪ ਭਾਜੀ ਨੇ ਅ, ਨਵੀਂ ਇੱਕ ਮੁਹਿੰਮ ਬਣਾਈ ਹੈ ਕਿ ਲੇਡੀਜ਼ ਦੇ ਵੀ ਦਸਤਾਰ ਸਜਾਈ ਜਾਏਗੀ ਤੁਰਲੇ ਵਾਲੀ।
ਹੂੰ
ਤੇ ਹਰੇਕ ਦੀ ਅਸੀਂ ਜਿੰਨੇ ਵੀ ਵੀਰ ਆਏ ਆ, ਵੱਖ-ਵੱਖ ਐਂਟਰੀਆਂ ਉੱਤੇ ਅਸੀਂ ਖੜਾਂਗੇ। ਉੱਥੇ ਇੱਕ ਟਰਬਨ ਕੈਂਪ ਦਾ ਆਰਗੇਨਾਈਜ਼ ਕੀਤਾ ਹੋਇਆ, ਅ, ਉੱਥੇ ਖੜ ਕੇ ਅਸੀਂ ਜਿਹੜਾ ਜਿਹੜਾ ਵੀ ਆਪਣੀ ਇੱਛਾ ਦੇ ਅਨੁਸਾਰ ਪੱਗ ਬੰਨ੍ਹਣੀ ਚਾਹੂਗਾ, ਅਸੀਂ ਬੰਨ੍ਹ ਕੇ ਦੇਵਾਂਗੇ।
ਪੱਗਾਂ ਆਡੀਅੰਸ ਦੀਆਂ ਆਪਣੀਆਂ ਜਾਂ ਪੱਗਾਂ ਵੀ?
ਨਹੀਂ ਨਹੀਂ, ਸਾਰਾ ਕੁਝ ਇਵੈਂਟ ਜੋ ਵੀ ਆਰਗੇਨਾਈਜ਼ ਕੀਤਾ Diljit ਭਾਜੀ ਉਹਨਾਂ ਦੀ ਜਿਹੜੀ ਟੀਮ ਹੈ, ਅ, ਸਾਰਾ ਕੁਝ ਉਹਨਾਂ ਵੱਲੋਂ ਹੀ ਸਾਨੂੰ ਦਿੱਤਾ ਗਿਆ।
ਜੀ। ਤੁਸੀਂ ਭਾਜੀ ਕਿਹੜੀ ਜਗ੍ਹਾ ਤੋਂ, ਸ਼ੁਭ ਨਾਮ?
ਅ, ਜਸਵਿੰਦਰ ਸਿੰਘ ਸੰਗੋਵਾਲ, ਲੁਧਿਆਣਾ ਤੋਂ ਜੀ।
ਜੀ, ਕਿਵੇਂ ਲੱਗ ਰਿਹਾ ਟੀਮ ਨਾਲ ਜੁੜ ਕੇ?
ਹਾਂਜੀ। ਅ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਪ੍ਰਾਊਡ ਫੀਲ ਹੋ ਰਿਹਾ ਕਿ ਅ, ਇੱਕ ਬਹੁਤ ਹੀ ਜੋ ਵੱਡਾ ਮੈਗਾ ਇਵੈਂਟ ਹੈ, ਮੀਨਜ਼ ਕਿ ਅ, ਉਹਦਾ ਇੱਕ ਪਾਰਟ ਬਣਨ ਜਾ ਰਹੇ ਹਾਂ, ਸੋ ਬਹੁਤ ਵਧੀਆ ਲੱਗ ਰਿਹਾ।
ਹੂੰ ਤੁਹਾਡਾ ਸ਼ੁਭ ਨਾਮ ਵੀਰੇ?
ਮੇਰਾ ਨਾਮ ਵੀਰੇ ਹਰਿੰਦਰਜੀਤ ਸਿੰਘ, ਫਤਿਹਗੜ੍ਹ ਸਾਹਿਬ ਤੋਂ ਜੀ।
ਫਤਿਹਗੜ੍ਹ ਸਾਹਿਬ ਤੋਂ, ਬਹੁਤ ਮਹਾਨ ਧਰਤੀ ਤੋਂ ਤੁਸੀਂ ਤਾਂ ਜੀ।
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ, ਹਾਂਜੀ।
ਤੇ Diljit ਦੇ ਅੱਜ Show ਦੇ ਦੌਰਾਨ ਤੁਹਾਨੂੰ ਵੀ ਇਹ ਸੇਵਾ ਨਿਭਾਉਣ ਦਾ ਮੌਕਾ ਮਿਲੇਗਾ। ਦਸਤਾਰ ਸਜਾਉਣ ਦੀ ਸੇਵਾ ਤਾਂ ਸਭ ਤੋਂ ਉੱਤਮ ਸੇਵਾ ਹੈਗੀ।
ਬਿਲਕੁਲ ਬਿਲਕੁਲ ਵੀਰ ਜੀ, ਹਾਂਜੀ, ਬਹੁਤ ਵਧੀਆ ਲੱਗ ਰਿਹਾ ਉਰੇ ਸੇਵਾ ਕਰਕੇ ਜੀ। ਹਾਂਜੀ।
ਤੁਹਾਡਾ ਸ਼ੁਭ ਨਾਮ ਵੀਰੇ?
ਗੁਰਜਾਬ ਸਿੰਘ ਜੀ, ਰਾਏਕੋਟ।
ਤੁਸੀਂ ਰਾਏਕੋਟ ਤੋਂ।
ਹਾਂਜੀ।
ਕਿਵੇਂ ਲੱਗ ਰਿਹਾ ਫਿਰ ਅੱਜ ਟੀਮ ਦਾ ਹਿੱਸਾ ਬਣ ਕੇ?
ਅਕਾਲ ਪੁਰਖ ਦੀ ਮੌਜ ਹੈ ਜੀ, ਇੱਥੇ ਤੱਕ ਲਿਆਏ, ਬਹੁਤ ਵਧੀਆ ਲੱਗ ਰਿਹਾ ਜੀ।
ਹਾਂ। ਅੱਛਾ, ਕਦੇ ਸੋਚਿਆ ਸੀ ਵੀ ਐਦਾਂ Diljit ਦੀ ਟੀਮ ਦੇ ਵਿੱਚ ਇਸ ਤਰ੍ਹਾਂ ਦੀਆਂ ਸੇਵਾਵਾਂ ਨਿਭਾਉਣ ਦਾ ਮੌਕਾ ਮਿਲੇਗਾ?
ਨਹੀਂ ਇੱਦਾਂ, ਕਿਉਂਕਿ ਪਿਛਲੇ ਸਮੇਂ ਤੋਂ ਜਿੰਨੇ ਵੀ Show ਲੱਗ ਰਹੇ ਨੇ ਕਿਸੇ ਦੇ ਕਿਸੇ ਵੀ ਕਲਾਕਾਰ ਦੇ, ਉਹਨੇ ਇੱਦਾਂ ਦੀ ਕੋਈ ਪ੍ਰਸਿੱਧੀ ਕੀਤੀ ਨਹੀਂ ਵੀ ਪੱਗਾਂ ਨੂੰ ਪ੍ਰਮੋਟ ਕੀਤਾ ਹੋਵੇ। ਚਲੋ ਦਸਤਾਰ ਸਾਰੇ ਬੰਨ੍ਹਦੇ ਨੇ ਲਗਭਗ ਪੰਜਾਬੀ ਗਾਇਕ, ਪਰ ਇਹ ਪਹਿਲੀ ਵਾਰ ਹੋ ਰਿਹਾ ਵੀ ਦਸਤਾਰਾਂ ਦੇ ਲੰਗਰ ਲੱਗ ਰਹੇ ਨੇ ਇਸ ਤਰ੍ਹਾਂ, ਕਿਉਂਕਿ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਹਰੇਕ ਸਾਲ ਕੈਂਪ ਲੱਗਦੇ ਹੀ ਨੇ, ਇੱਕ ਨਹੀਂ, ਤਿੰਨ ਨਹੀਂ, ਚਾਰ ਪੰਜ ਕੈਂਪ ਲੱਗਦੇ ਹੀ ਲੱਗਦੇ ਨੇ ਦਸਤਾਰਾਂ ਦੇ, ਪਰ ਪਹਿਲੀ ਵਾਰੀ ਕਿਸੇ ਦੇ ਕੌਂਸਰਟ ਵਿੱਚ ਇਹ ਚੀਜ਼ ਵੇਖਣ ਨੂੰ ਮਿਲੀ ਹੈ। ਇਹ ਸਰਪ੍ਰਾਈਜ਼ ਹੈ ਲੋਕਾਂ ਵਾਸਤੇ।
ਜਿਵੇਂ ਆਪਾਂ ਚਲੋ ਤੁਸੀਂ ਵੀ ਕੈਂਪ ਲਾਉਂਦੇ ਰਹੇ ਹੋ, ਬਹੁਤ ਪਿੰਡਾਂ 'ਚ ਧਾਰਮਿਕ ਸਮਾਗਮਾਂ ਤੇ ਕੈਂਪ ਲਾਏ ਹੋਣਗੇ, ਪਰ ਇੱਕ ਕਲਾਕਾਰ ਦੇ ਕਨਸਰਟ ਦੇ ਵਿੱਚ ਮੈਨੂੰ ਲੱਗਦਾ ਪਹਿਲੀ ਵਾਰ ਇਹ।
ਹਾਂਜੀ, ਇਹ ਇਤਿਹਾਸ 'ਚ ਚਲੋ ਪਹਿਲੀ ਵਾਰੀ ਹੋਇਆ ਜੀ। ਇਹ ਸਰਪ੍ਰਾਈਜ਼ ਮੰਨ ਕੇ ਚੱਲੋ ਵੀ ਗ੍ਰੈਂਡ ਫਨਾਲੇ ਇੱਥੇ ਹੀ ਆ ਅਤੇ ਆਪਣੇ ਘਰ ਵਿੱਚ ਆ ਕੇ ਹੀ ਪ੍ਰਮੋਟ ਕਰ ਰਹੇ ਨੇ ਇਹ ਚੀਜ਼ ਨੂੰ।
ਜਿੱਦੇ ਸਾਥੀਆਂ ਦਾ, ਤੁਹਾਡੇ ਨਾਲ ਵਾਲੇ ਮਿੱਤਰਾਂ ਪਿਆਰਿਆਂ ਦਾ ਫੋਨ ਆਇਆ ਹੋਣਾ ਵੀ ਐਂ ਕਰਕੇ Diljit ਦੇ Show 'ਚ ਆਪਾਂ ਕੈਂਪ ਲਾਉਣਾਗਾ ਤੇ ਤੁਹਾਡੀ ਸਿਲੈਕਸ਼ਨ ਹੋਈ ਆ, ਨੀਂਦ ਆ ਗਈ ਸੀ ਰਾਤ ਨੂੰ?
ਜੀ ਨੀਂਦ ਤਾਂ ਆਈ ਗਈ ਸੀਗੀ, ਬਸ ਇਹ ਆ ਵੀ ਅਕਾਲ ਪੁਰਖ ਦੀ ਮੌਜ ਪਹਿਲਾਂ ਹੀ ਕਹਿ ਚੁੱਕੇ ਆ ਜੀ ਵੀ ਇਹ ਉਹਦਾ ਪਾਣਾ ਉਹਨੇ ਕਿੱਧਰ ਨੂੰ ਲੈ ਗਿਆ ਕੋਈ ਪਤਾ ਨਹੀਂ ਜੀ। ਵੀਰ ਭਾਈ ਜਿੰਨੇ ਵੀ ਨਾਲ ਦੇ ਨੇ, ਫਤਿਹਗੜ੍ਹ ਸਾਹਿਬ ਵੀ ਕੰਗ ਭਾਜੀ ਦਾ ਫੋਨ ਆਇਆ ਸੀਗਾ ਵੀ ਇਦਾਂ ਕਰਕੇ ਵੀ ਜ਼ਰੂਰ ਪਹੁੰਚਿਓ, ਤੇ ਤਾਂ ਕਰਕੇ ਸਾਰੇ ਵੀਰਾਂ ਨਾਲ ਜੀ ਇੱਥੇ ਟੀਮ ਸਾਰ ਆਏ ਨੇ।
ਬਿਲਕੁਲ, ਅਕਾਲ ਪੁਰਖ ਦੀ ਮੌਜ ਆ ਤੇ ਪੰਜਾਬੀ ਤਾਂ ਰਹਿੰਦੀ ਮੌਜ ਦੇ ਵਿੱਚ। ਤੁਹਾਨੂੰ ਨੀਂਦ ਆ ਗਈ ਸੀ?
ਬਿਲਕੁਲ ਜੀ, ਮੈਂ ਬਹੁਤ ਐਕਸਾਈਟਮੈਂਟ ਸੀ ਇਸ ਦਿਨ ਦੀ ਕਿ ਕਿਸ ਦਿਨ ਜੋ ਇਵੈਂਟ ਹੋਏਗਾ ਤੇ ਅਸੀਂ ਜੋ ਹੈਗਾ ਆ ਐਡੇ ਵੱਡੇ ਇਵੈਂਟ ਦਾ ਇੱਕ ਹਿੱਸਾ ਬਣਾਂਗੇ ਤੇ ਦਸਤਾਰਾਂ ਸਜਾਵਾਂਗੇ, ਕਿਉਂਕਿ ਜੋ ਅੱਜ ਦੀ ਯੂਥ ਹੈ ਉਹ ਇੱਕ ਮੀਨਜ਼ ਕਿ ਟਰੈਕ ਤੋਂ ਭਟਕਿਆ ਹੋਇਆ, ਸੋ ਯੂਥ ਨੂੰ ਇੱਕ ਸਹੀ ਰਸਤੇ ਤੇ ਲਿਜਾਣ ਲਈ ਸੋ ਇੱਕ ਕਹਿ ਦਈਏ ਕਿ ਨਿਵੇਕਲਾ ਉਪਰਾਲਾ Diljit ਭਾਜੀ ਉਹਨਾਂ ਦੀ ਟੀਮ ਦਾ, ਗੁਰਪ੍ਰਤਾਪ ਕੰਗ ਵੀਰ ਜੀ ਉਹਨਾਂ ਵੱਲੋਂ ਇੱਕ ਬਹੁਤ ਹੀ ਵਧੀਆ ਇਨੀਸ਼ੀਏਟਿਵ ਲਿਆ ਗਿਆ ਕਿ ਮੀਨਜ਼ ਕਿ ਜੋ ਯੂਥ ਨੂੰ ਹੈ ਦਸਤਾਰ ਦੇ ਪ੍ਰਤੀ ਜਾਗਰੂਕ ਕੀਤਾ ਜਾਵੇ, ਦਸਤਾਰ ਦੇ ਨਾਲ ਜੋੜਿਆ ਜਾਵੇ। ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਬਿਲਕੁਲ, ਕੋਈ ਦੋ ਰਾਏ ਨਹੀਂ ਹੈਗੀ, ਜਿੰਨੇ ਸੀਨੀਅਰਸ ਹੈਗੇ ਨੇ ਸਾਡੇ ਵਰਲਡ ਲੈਵਲ ਦੇ ਜਿੰਨੇ ਕਲਾਕਾਰ ਨੇ, ਬਹੁਤ ਫੈਨ ਫੋਲੋਇੰਗ ਨੇ ਔਰ ਗੱਲਾਂ ਨੂੰ ਮੰਨਦੇ ਵੀ ਨੇ, ਤੇ ਖਾਸ ਕਰਕੇ Diljit ਦੀਆਂ ਗੱਲਾਂ ਨੂੰ ਤਾਂ ਆਪਣੇ ਆਪ ਦੇ ਵਿੱਚ ਪਿੱਛੇ ਜਿਵੇਂ ਕਈ ਗੀਤਾਂ ਨੂੰ ਲੈ ਕੇ ਹੋਇਆ ਸੀਗਾ, ਐਡਵਾਈਜ਼ਰੀ ਜਾਰੀ ਕੀਤੀ ਸੀ ਸ਼ਰਾਬ ਵਾਲੇ, ਉਹਨਾਂ ਨੇ ਬਹੁਤ ਸੋਹਣੀ ਗੱਲ ਕਹੀ ਕਿ ਪੰਜਾਬ ਨੂੰ ਪਵਿੱਤਰ ਸ਼ਹਿਰ ਐਲਾਨ ਦੋ ਤੇ ਗੀਤ ਗਾਉਣੇ ਬੰਦ ਕਰ ਦੇਂਗੇ।
ਜੀ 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 ਹਾਂਜੀ,
ਇਸ ਤਰ੍ਹਾਂ ਦੀਆਂ ਬਾਕੀ ਬਹੁਤ ਗੱਲਾਂ ਕਹਿੰਦੇ ਨੇ।
ਬੰਦ ਕਰ ਦਾਂਗੇ ਜੀ ਜੀ ਜੀ। ਉਹ ਨਾਲ ਦੀ ਨਾਲ ਉਹ ਮੋਟੀਵੇਸ਼ਨਲ ਗੱਲਾਂ ਦੱਸਦੇ ਨੇ ਜੀ ਉਹ, ਤਾਂ ਕਿ ਜਿਹੜੇ ਬੱਚੇ ਸਾਡੇ, ਠੀਕ ਹੈ, ਸਾਡੇ ਵੱਡੇ ਭਰਾ ਨੇ ਜਿਹੜੇ, ਉਹ ਚੇਂਜ ਹੋ ਰਹੇ ਨੇ, ਇਸ ਰਸਤੇ ਤੋਂ ਅਲੱਗ ਜਾ ਰਹੇ ਨੇ, ਠੀਕ ਹੈ, ਕੇਸਾਂ ਦੀ ਬੇਅਦਬੀ ਕਰਾ ਰਹੇ ਨੇ ਜਾਂ ਪਤਿਤ ਪੁਣੇ ਵੱਲ ਜਾ ਰਹੇ ਨੇ, ਉਹਨਾਂ ਨੂੰ ਵੀ ਉਹ ਚਾਹੁੰਦੇ ਆ ਵੀ ਚਲੋ ਜੀ ਅਸੀਂ ਅਸੀਂ ਆਪ ਕੁਛ ਨਹੀਂ ਕਰ ਸਕਦੇ, ਅਸੀਂ ਕਹਿ ਸਕਦੇ ਹਾਂ, ਇੱਕ ਟਰੈਕ 'ਤੇ ਲਿਆ ਸਕਦੇ ਹਾਂ, ਠੀਕ ਹੈ।
ਹਾਂ, ਹੂੰ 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 ਸਹੀ
ਬਾਕੀ ਜਿੱਦਾਂ ਵੀਰ ਨੇ ਕਿਹਾ ਜੀ, ਅਕਾਲ ਪੁਰਖ ਦੀ ਮੌਜ ਹੈ ਜੀ, ਵੀ ਉਹ ਜਿਹਨੂੰ ਜਿੱਧਰਲੇ ਪਾਸੇ ਲਗਾਉਣਾ ਉਹ ਤਾਂ ਉਸ ਨੂੰ ਹੈਗਾ, ਠੀਕ ਹੈ। ਅਸੀਂ ਤਾਂ ਸਿਰਫ ਉਹਨਾਂ ਨੂੰ ਇੱਕ ਮੋਟੀਵੇਸ਼ਨਲ ਸਪੀਚ ਦੇ ਸਕਦੇ ਹਾਂ, ਠੀਕ ਹੈ ਜੀ। ਹੁਣ ਮਹਾਰਾਜ ਦੀ ਕਿਰਪਾ ਜੀ, ਇੱਥੋਂ ਹੁਣ ਮੰਨ ਲਓ ਇੰਨੇ ਲੱਖਾਂ ਦੇ ਵਿੱਚ ਇੱਥੇ ਆਡੀਅੰਸ ਆਏਗੀ, ਠੀਕ ਹੈ, ਅਤੇ ਉਹਨਾਂ 'ਚੋਂ ਜੇ ਇੱਕ ਬੰਦਾ ਵੀ ਸਾਡੀ ਦਸਤਾਰ ਸਜਾਉਣ ਦੇ ਨਾਲ ਹੀ, ਚਾਹੇ ਉਹ ਫੈਨ ਹੀ ਹੋਵੇ, ਠੀਕ ਹੈ, ਅਗਰ ਉਹ ਆਪਣਾ ਪੁਰਾਣਾ ਸਰੂਪ, ਠੀਕ ਹੈ, ਜੋ ਉਹਦਾ ਐਕਚੁਅਲ ਦੇ ਵਿੱਚ ਸਿੱਖੀ ਸਰੂਪ ਹੈਗਾ, ਉਹਦੇ ਵਿੱਚ ਚੇਂਜ ਹੋ ਜਾਵੇਗਾ, ਤਾਂ ਉਸ ਇਸ ਕੰਸਰਨ ਦੀ ਬਹੁਤ ਵੱਡੀ ਓਪਰ ਕਹਿ ਲਓ ਕਿ ਪ੍ਰਾਪਤੀ ਹੋਏਗੀ ਜੀ।
ਸਹੀ ਹੈ। ਹੂੰ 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 ਪ੍ਰਾਪਤੀ ਹੈ ਜੀ।
ਜੀ
ਪਵਿੱਤਰ ਭਾਜੀ ਤੇ ਸਾਰੀ ਸਮੁੱਚੀ ਟੀਮ ਨੂੰ ਬਹੁਤ ਮੁਬਾਰਕਾਂ, ਵਧਾਈ ਦੇ ਪਾਤਰ ਹੋ ਔਰ ਇਨਸ਼ਾਅੱਲਾ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਹੋਰ ਜਿਹੜੇ ਸ਼ੋਜ਼ ਹੋਣਗੇ ਵੱਡੇ ਦੁਨੀਆ ਪੱਧਰ ਤੇ ਅਸੀਂ ਤੁਹਾਨੂੰ ਵੇਖਾਂਗੇ। ਸੋ ਬਹੁਤ ਬਹੁਤ ਵਧਾਈਆਂ।
ਜੀ ਜੀ ਸਰ, ਠੀਕ ਹੈ ਸਰ।
ਤੇ ਇਹ ਪਵਿੱਤਰ ਭਾਜੀ ਹੋਰਾਂ ਦੀ ਸਾਰੀ ਟੀਮ ਹੈ ਦਿਲੂਮੀਨਾਟੀ, ਜਿਹੜਾ ਇਹ ਅੱਜ ਗ੍ਰੈਂਡ ਫਾਈਨਾਲੇ ਹੋ ਰਿਹਾ Diljit ਦਾ Show. ਅਸੀਂ ਹੁਣ ਮੇਰੇ ਪਿੱਛੇ ਆ ਸਟੇਜ ਹੈ ਤੇ ਨਾਲ ਹੀ ਗਰਾਊਂਡ ਹੈ ਤੇ ਅੰਦਰ ਹੀ ਜਿਹੜਾ ਹੈਗਾ ਸਟੇਜ ਦੇ ਨਾਲ ਹੀ ਇਹ ਕੈਂਪ ਲੱਗਣਾ ਤੇ ਇਹਨਾਂ ਵੀਰਾਂ ਨੇ ਅੱਜ ਸਾਰੇ ਗੇਟਾਂ ਤੇ ਖੜਨਗੇ, ਜਿੱਧਰੋਂ ਜਿੱਧਰੋਂ ਵੀ ਐਂਟਰੀ ਹੋਣੀ ਆ, ਤੇ ਦਸਤਾਰਾਂ ਵੀ ਅੰਦਰੋਂ ਹੀ ਮਿਲਣਗੀਆਂ। ਉੱਥੋਂ ਸਾਰੇ ਜਿਹੜੇ ਫੈਨਸ, ਬੱਚਾ ਹੈ, ਕੋਈ ਲੜਕੀ ਹੈ ਜਾਂ ਕੋਈ ਮੁੰਡਾ ਹੈ ਜਾਂ ਵੱਡੀ ਉਮਰ ਦਾ ਹੈ, ਜੋ ਵੀ ਚਾਹੇਗਾ ਕਿ ਅਸੀਂ ਦਸਤਾਰ ਸਜਾਉਣੀ ਆ, ਤੁਰਲੇ ਵਾਲੀ ਸਜਾਉਣੀ ਆ ਜਾਂ ਹੋਰ ਕਿਸੇ ਤਰ੍ਹਾਂ ਦੀ ਸਜਾਉਣੀ ਆ, ਤੇ ਭਰਾ ਅੱਜ ਸੇਵਾਵਾਂ ਨਿਭਾਉਣਗੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ, ਜਿੱਥੇ ਅੱਜ Diljit ਦਾ ਗ੍ਰੈਂਡ ਫਾਈਨਾਲੇ ਹੋਣਾ। ਜੁੜੇ ਰਹੋ ਔਨ ਪੁਆਇੰਟ ਦੇ ਨਾਲ, ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।